ਸਾਰ ਮਨ ਕਮਜ਼ੋਰ ਹੁੰਦਾ ਤੇ ਕਹਿੰਦੇ ਜੇ ਇਹਨੂੰ ਬਾਣੀ ਪੜ੍ਹ ਕੇ ਦਬਾ ਲਈਏ ਫਿਰ ਤਾਂ ਇਹ ਟਿਕ ਜਾਂਦਾ, ਜੇ ਨਾ ਦਬਾਈਏ ਕਹਿੰਦੇ ਫਿਰ ਇਹ ਬਾਹਰ ਭੱਜ ਲੈਂਦਾ ਹੈ। ਫਿਰ ਜਿੰਨਾ ਮਰਜ਼ੀ ਕੋਈ ਸੰਗਤ 'ਚ ਬੈਠਣ ਦਾ ਯਤਨ ਕਰੇ ਫਿਰ ਇਹ ਟਿਕੇਗਾ ਨਹੀਂ। ਇਸ ਕਰਕੇ ਕਹਿੰਦੇ ਅਸੀਂ ਉੱਠਦਿਆਂ ਸਾਰ ਹੀ ਜਪਜੀ ਸਾਹਿਬ ਸ਼ੁਰੂ ਕਰ ਲੈਂਦੇ ਹਾਂ ਤਾਂ ਕਿ ਇਹਨੂੰ ਦਬਾ ਲਈਏ। ਊਠਤ, ਮਹਾਰਾਜ ਕਹਿੰਦੇ ਉੱਠਦਿਆਂ ਸਾਰ ਭਾਈ ਪਰਮਾਤਮਾ ਦਾ ਨਾਮ ਜਪਣਾ ਆਰੰਭ ਕਰੋ। ਬੈਠਤ, ਕਹਿੰਦੇ ਬਹਿ ਕਰਕੇ ਜਪ ਲਓ ਭਾਈ, ਚੌਂਕੜਾ ਮਾਰ ਕਰਕੇ। ਜੇ ਕਿਸੇ ਪ੍ਰਕਾਰ ਕਰਕੇ ਕੋਈ ਢਿੱਲ ਮੱਸ ਹੋਵੇ, ਸਰੀਰ ਠੀਕ ਨਾ ਹੋਵੇ, ਜਾਂ ਇਉਂ ਕਹਿ ਲਓ ਵੀ ਕੋਈ ਬਿਮਾਰੀ ਦਾ ਬੰਦਾ ਆਦੀ ਹੋਵੇ, ਬਹਿ ਨਾ ਸਕਦਾ ਹੋਵੇ ਬਹੁਤਾ ਲੰਬਾ ਸਮਾਂ, ਸਤਿਗੁਰੂ ਜੀ ਕਹਿੰਦੇ ਸੋਵਤ, ਫਿਰ ਪੈ ਕਰਕੇ ਲੇਟ ਕਰਕੇ ਜਪ ਲਓ, ਤਾਂ ਵੀ ਕੋਈ ਗੱਲ ਨਹੀਂ। ਮਹਾਰਾਜ ਕਹਿੰਦੇ ਊਠਤ ਬੈਠਤ ਸੋਵਤ ਧਿਆਈਐ, ਉੱਠਦਿਆਂ ਬੈਠਦਿਆਂ ਸੌਂਦਿਆਂ ਮਹਾਰਾਜ ਕਹਿੰਦੇ ਪਰਮੇਸ਼ਰ ਵਾਹਿਗੁਰੂ ਜੀ ਨੂੰ ਜਿਹੜਾ ਧਿਆਣਾ ਚਾਹੀਦਾ ਹੈ।
ਮਾਰਗ ਚਲਤ ਹਰਿ ਹਰਿ ਗਾਈਐ।
ਹਾਂ, ਕਹਿੰਦੇ ਮਾਰਗ ਚਲਤ, ਜਦੋਂ ਕਿਧਰੇ ਵੀ ਜਾਣਾ ਹੋਵੇ ਕਹਿੰਦੇ ਉਸ ਮਾਰਗ ਦੇ ਉੱਤੇ ਜਾਣ ਲੱਗਿਆਂ ਵੀ ਪਰਮਾਤਮਾ ਨੂੰ ਯਾਦ ਕਰਨਾ ਚਾਹੀਦਾ ਹੈ। ਕਿਧਰੇ ਯਾਤਰਾ ਕਰਨੀ ਹੈ, ਕਹਿੰਦੇ ਜਿੱਧਰ ਜਾਣਾ ਹੈ ਉੱਥੇ ਆਪਣੇ ਕਦਮਾਂ ਦੇ ਨਾਲ ਜਿਹੜਾ ਉਹ ਪਰਮਾਤਮਾ ਨੂੰ, ਵਾਹਿਗੁਰੂ ਨੂੰ ਜਿਹੜਾ ਧਿਆਉਣਾ ਚਾਹੀਦਾ। ਮਾਰਗ ਚਲਤ ਹਰੇ ਹਰ ਗਾਈਐ, ਤੁਰਦਿਆਂ ਫਿਰਦਿਆਂ ਵੀ ਮਹਾਰਾਜ ਜੀ ਕਹਿਣ ਲੱਗੇ ਭਾਈ ਪਰਮੇਸ਼ਰ ਜੀ ਦਾ ਜਿਹੜਾ ਉਹ ਸਿਮਰਨ ਕਰਨਾ ਚਾਹੀਦਾ ਹੈ।
ਸ਼ਰਵਣ ਸੁਨੀਜੈ ਅੰਮ੍ਰਿਤ ਕਥਾ।
ਮਹਾਰਾਜ ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਹੈ ਨਾ, ਉਹ ਮ੍ਰਿਤੂ ਤੋਂ ਰਹਿਤ ਹੈ, ਅੰਮ੍ਰਿਤ ਹੈ, ਮ੍ਰਿਤੂ ਤੋਂ ਰਹਿਤ ਕਰ ਦੇਣ ਵਾਲਾ ਹੈ। ਇਹੋ ਜਿਹੇ ਪਰਮੇਸ਼ਰ ਵਾਹਿਗੁਰੂ ਜੀ ਦੇ ਨਾਮ ਦੀ ਵਿਆਖਿਆ ਮਹਾਰਾਜ ਕਹਿੰਦੇ ਆਪਣੇ ਕੰਨਾਂ ਦੇ ਨਾਲ ਜਿਹੜਾ ਹੈ ਉਹ ਸੁਣਨਾ ਕਰ। ਸ਼ਰਵਨ ਸੁਨੀਜੈ ਅੰਮ੍ਰਿਤ ਕਥਾ, ਪਰਮਾਤਮਾ ਦੇ ਨਾਮ ਦੀ ਕਥਾ ਮ੍ਰਿਤੂ ਤੋਂ ਰਹਿਤ ਕਰ ਦੇਣ ਵਾਲੀ ਹੈ। ਇਸ ਕਰਕੇ ਤਾਂ ਮਹਾਰਾਜ ਨੇ ਕਿਹਾ ਗੁਰ ਸਿੱਖ ਮੀਤ ਚਲੋ ਗੁਰ ਜਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਮਹਾਰਾਜ ਕਹਿੰਦੇ ਇਹਦਾ ਨਿਰਾਲੀ ਕਥਾ ਹੈ ਪ੍ਰਮਾਤਮਾ ਦੇ ਨਾਮ ਦੀ, ਇਹ ਦੁੱਖਾਂ ਤੇ ਸੁੱਖਾਂ ਤੋਂ ਰਹਿਤ ਕਰ ਦੇਣ ਵਾਲੀ ਹੈ। ਤੇਰੇ ਅੰਦਰ ਇਉਂ ਕਹਿ ਲਓ ਜਿਹੜਾ ਜੀਵਤ ਭਾਵ ਹੈ ਉਹਨੂੰ ਮਿਟ ਦੇਵੇਗੀ, ਤੇਰੇ ਤੇ ਬਖਸ਼ਿਸ਼ਾਂ ਕਰ ਦੇਵੇਗੀ। ਇਹੋ ਜਿਹੀ ਪਰਮੇਸ਼ਰ ਜੀ ਦੇ ਨਾਮ ਦੀ ਕਥਾ ਨੂੰ ਮਹਾਰਾਜ ਕਹਿਣ ਲੱਗੇ ਸੁਣਿਆ ਕਰ। ਪਹਿਲਾਂ ਤਾਂ ਨਾਮ ਜਪਿਆ ਕਰ, ਦੂਜਾ ਫਿਰ ਗੁਰਬਾਣੀ ਦੀ ਕਥਾ ਸੁਣਿਆ ਕਰ। ਇਉਂ ਕਹਿ ਲਓ ਜਿਹੜਾ ਇੱਕ ਘੰਟਾ ਕਥਾ ਸੁਣਨੀ ਆ ਰੋਜ਼ ਨਿਤਾ ਪ੍ਰਤੀ ਨੇਮ ਬਣਾ ਕਰਕੇ, ਇਹ ਇੱਦਾਂ ਹੈ ਵੀ ਜਿੱਦਾਂ ਤਿੰਨ ਘੰਟੇ ਲਗਾਤਾਰ ਨਾਮ ਜਪਣਾ। ਇੱਕ ਪਾਸੇ ਕੋਈ ਤਿੰਨ ਘੰਟੇ ਨਾਮ ਜਪ ਲਏ, ਇੱਕ ਪਾਸੇ ਕੋਈ ਘੰਟਾ ਕਥਾ ਸੁਣ ਲਏ, ਕਹਿੰਦੇ।